ਪੀਰ ਮਲੇਰਕੋਟਲੇ ਵਾਲੇ ਦੇ, ਮੇਰੀ ਸਰਕਾਰ ਦੇ ਆਏ ਆ ਜੀ। ਤੇ ਵਿਦਵਾਨ ਸਾਥੋਂ ਦੂਰ ਰਹਿਣ ਜੀ, ਮਨ 'ਚ ਸਰਧਾ ਹੁੰਦੀ ਹੈ, ਜਿਹਦੇ ਪ੍ਰਤੀ ਹੈਗੀ ਆ ਉਹ ਰਹੂਗੀ ਸਾਰੀ ਉਮਰ ਜੀ, ਹਨਾ। ਸਮਾਨ ਲੈ ਲਿਆ ਤੱਕ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਹੋ ਠੀਕ ਹੋ ਜੀ? ਤੇ ਸਾਰੇ ਫੇਸਬੁੱਕ, YouTube channel ਦੇਖਣ ਵਾਲਿਆਂ ਭਰਾਵਾਂ ਨੂੰ ਮੇਰਾ ਧੰਨਵਾਦ, ਲਵ you ਆ। ਤੇ ਅੱਜ ਚੱਲੇ ਆਂ ਜੀ ਬਾਬੇ ਜੀ ਦੀ ਦਰਗਾਹ ਤੇ, ਤੇ ਐਂਡ ਤੱਕ ਬਲੌਗ ਜ਼ਰੂਰ ਦੇਖਿਓ ਮੇਰੇ ਵੀਰ, ਹਨਾ। ਬਾਬੇ ਦੀ ਦਰਗਾਹ ਤੇ ਚੱਲੇ ਆਂ ਅੱਜ ਮੱਥਾ ਟੇਕਣ। ਕਣਕ ਕੁਣਕ ਬੀਜ ਕੇ ਵਿਹਲੇ ਹੋਏ ਸੀ, ਟਰੈਕਟਰ ਦਾ ਹਜੇ ਕੱਲ੍ਹ ਤੋਂ ਕੰਮ ਸਟਾਰਟ ਹੋਊਗਾ, ਇਸ ਕਰਕੇ ਅੱਜ ਚੱਲੇ ਆਂ ਬਾਬਾ ਜੀ ਦੇ। ਤੇ ਇੱਧਰ ਸਾਡਾ ਕਹਿੰਦੇ ਕੌਣ, ਕਹਿੰਦੇ ਸੁਖਪਾਲ, ਕਹਿੰਦੇ ਮਸ਼ੀਨ ਤੇ ਫਲੋਰ ਮਾਰ ਰਿਹਾ ਹੈਗਾ, ਇੰਨੀ ਕੁ ਕੰਡ ਕਰ ਰਿਹਾ ਹੈਗਾ ਵੀ ਕੋਲੇ ਜਾਣ ਨੂੰ ਜੀ ਨਹੀਂ ਕਰਦਾ। ਵਿਹਲੇ ਬੰਦੇ ਦੀ ਨਿਸ਼ਾਨੀ ਹੁੰਦੀ ਆ, ਜਦੋਂ ਬੰਦਾ ਵਿਹਲਾ ਹੋ ਜੇ ਨਾ, ਉਦੋਂ ਫਲੋਰ ਚੱਕ ਕੇ ਜਾਂ ਤਾਂ ਗਲੀਆਂ ਸੁੰਬਰਨ ਲੱਗ ਜਾਂਦਾ ਹੁੰਦਾ ਤੇ ਜਾਂ ਮਸ਼ੀਨ ਨਾਲ ਪੰਗੇ ਲੈਣ ਲੱਗ ਜਾਂਦਾ, ਕਿਤੋਂ ਬੱਤੀ ਪੱਟ ਲਈ, ਕਿਤੇ ਲਾਤੀ, ਕਿਤੇ ਪੱਟ ਲਈ, ਕਿਤੇ ਲਾਤੀ। ਇਹ ਹੁਣ ਕੱਲ੍ਹ ਦੇ ਲੱਗੇ ਹੋਏ ਮਸ਼ੀਨ ਸਾਫ਼ ਕਰਨ, ਫਲੋਰਾਂ ਤੇ ਫਲੋਰਾਂ ਮਾਰਨ। ਮਾਰਨੇ ਵੀ ਚਾਹੀਦੀ ਆ ਬਾਈ ਜੀ। 31.5 ਲੱਖ ਦੀ ਹੋ ਗਈ, 25,80,000 ਦੀ ਲਿਆਂਦੀ ਸੀ ਉਦੋਂ, ਅੱਜ 31.5 ਲੱਖ ਦੀ ਹੋ ਗਈ। ਨੋਵਾ ਸਾਡੀ ਹੋ ਗਈ ਸਟਾਰਟ ਤੇ ਨੋਵਾ ਚ ਹੁਣ ਚੱਲੇ ਆ। ਪਹਿਲਾ ਗੇਅਰ ਪੈਂਦਾ ਤਾਂ ਇੱਥੇ ਤੇ ਦੂਜਾ ਖਿੱਚਦਾ ਬੰਦਾ ਬੈਕ ਇੱਥੇ, ਤੇ ਹੁਣ ਜਾਊਗੀ ਬੈਕ ਸੀਸੇ ਹਿਸਾਬ ਨਾਲ ਗੱਡੀ। ਨਾ ਰਾਣਾ ਖੜਾ, ਰਾਣਾ ਕਹਿੰਦਾ ਗਾਹਾਂ ਰਾੜਾ ਸਾਹਿਬ ਚੱਲੀਏ, ਮੈਂ ਕਿਹਾ ਪਿੰਡ ਆਵਾਂਗੇ ਮੁੜ ਕੇ। ਅੱਗੇ ਰਾਤ ਦਾ ਨਾ ਨਾ, ਇਹਨੂੰ ਨਾ ਕਹੀਂ ਤੜਕੇ ਆ ਜਿਓ ਤੇ ਕੰਮ ਧੰਦੇ ਸੌ ਆ।
ਤੜਕੇ ਆ ਜਿਓ। ਕੰਮ ਰਾਤ ਨੂੰ ਤੂੰ ਕਰਨਾ ਕੰਮ।
ਉਹ ਨਹੀਂ, ਮੈਂ ਕਿਹਾ ਮੰਨਾ ਕਰ। ਲੈ ਬਾਈ ਜੀ, ਅਸੀਂ ਚੱਲੇ ਆਂ ਅੱਜ ਦਰਗਾਹ ਤੇ ਬਾਬੇ ਦੇ, ਪੀਰ ਮਲੇਰਕੋਟਲੇ ਵਾਲੇ ਦੇ, ਹਨਾ। ਹੁਣ ਵਿੱਚ ਬੜੇ ਵਿਦਵਾਨ ਆਉਣਗੇ ਤੇ ਉਹ ਵੀ ਝਾੜਨਗੇ ਧਰ ਕੇ, ਹਨਾ, ਵਿਦਵਾਨ ਵੀ ਆਏ ਆ ਜੀ, ਤੁਸੀਂ ਐਂ ਕਰਦੇ ਹੋ, ਤੁਸੀਂ ਵਾਹ ਕਰਦੇ ਹੋ ਨਾ। ਆਪੋ ਆਪਣੀ ਸਰਧਾ ਬਾਈ, ਸਰਧਾ ਕੀ ਆ, ਧਰਮ ਸਾਰੇ ਚੰਗੇ ਆ, ਧਰਮ ਕੋਈ ਮਾੜਾ ਨਹੀਂ। ਧਰਮ ਦੇ ਜਿਹੜੇ ਠੇਕੇਦਾਰ ਆਗੂ ਹੁੰਦੇ ਆ, ਉਹ ਮਾੜੇ ਹੁੰਦੇ ਆ ਨਾ। ਤੇ ਉਹ ਜਿਹੜਾ ਹੁਣ ਇੱਕ ਕੱਲ੍ਹ ਆਇਆ ਸੀਗਾ ਸ਼ਾਸਤਰੀ, ਪਤਾ ਨਹੀਂ ਕਿਹੜੇ ਪਾਸੇ ਆਇਆ ਸੀਗਾ ਨਾ, ਉਹ ਕਦੇ ਉਹ ਕਿਹਨੂੰ ਮੰਦਾ ਬੋਲਦਾ, ਕਿਤੇ ਕਿਹਨੂੰ ਮੰਦਾ ਬੋਲਦਾ। ਕੱਲ੍ਹ ਪੰਜਾਬ ਚ ਮਤਲਬ ਪਹਿਲੀ ਵਾਰ ਆਇਆ ਉਹ, ਤੇ ਆਉਣ ਸਾਰ ਉਹਦੇ ਪੱਗ ਬੰਨ੍ਹਤੀ ਨਾ। ਉਹੀ ਗੱਲ ਕਹਿੰਦੇ ਵੀ ਧਰਮ ਕੋਈ ਮਾੜਾ ਨਹੀਂ, ਧਰਮ ਦੇ ਠੇਕੇਦਾਰ ਮਾੜੇ ਹੁੰਦੇ ਆ। ਅੱਜ ਤੁਹਾਨੂੰ ਉੱਥੇ ਸਾਰਾ ਕੁਝ ਪ੍ਰੋਪਰ ਦਿਖਾਵਾਂਗੇ ਵੀ ਭਾਈ ਬਾਬਾ ਜੀ ਨੇ ਰਾਤੋਂ ਰਾਤ ਕੰਧਾਂ ਬਣਾਤੀਆਂ। ਇਹਦੇ ਬਲੌਗ ਸਟਾਰਟ ਰੱਖਿਓ। ਬੰਦੇ ਦੀ ਬੇਇੱਜ਼ਤੀ ਕਰਵਾ ਦਿੰਦੇ ਆ। ਇੱਕ ਤਾਂ ਕਹਿੰਦਾ ਟੈਂਕੀ ਪਰਲੇ ਪਾਸੇ ਆ, ਇੱਕ ਕਹਿੰਦਾ ਟੈਂਕੀ ਇੱਧਰਲੇ ਪਾਸੇ, 70 ਬੰਦੇ ਖੜੇ ਸੀ। ਬੰਦੇ ਨੂੰ ਕੀ ਪਤਾ ਲੱਗ ਜੂ ਗੱਡੀ ਮੰਗਵੀਂ ਆ? ਤੁਸੀਂ ਅੱਖ ਦੱਬ ਜੋ ਨਾਲ ਦੀ ਨਾਲ, ਉਹਦੀ ਕਹਿੰਦਾ ਇੱਧਰਲੇ ਪਾਸੇ ਆ। ਇੱਕ ਤਾਂ ਕਹਿੰਦਾ ਡਰਾਈਵਰ ਸਾਈਡ ਆ, ਦੂਜਾ ਕਹਿੰਦਾ ਕੰਡਕਟਰ ਸਾਈਡ ਆ। ਚੱਲ ਗੱਡੀ ਤਾਂ ਆਪਣੀ ਆ, ਗੱਡੀ ਦਾ ਤਾਂ ਕੀ ਫਰਕ ਆ? ਕਰਾਉਂਦੇ ਨਾ ਪੀਤੇ।
ਕਰਾਉਂਦੇ ਆ।
ਇਹ ਬੰਦੇ ਦੀ ਜ਼ੀਰੋ ਕਰਾ ਦਿੰਦੇ।
ਉਹ ਹਵਾ ਪਵਾਵਾਂਗੇ ਉੱਥੇ।
ਉਹ ਨਹੀਂ ਹਵਾ।
ਬਾਈ ਹਵਾ ਪਵਾਈ ਯਾਰ।
ਤੇਲ ਪਾਉਣਾ, ਟੈਂਕੀ ਭਰ ਦਾਂਗੇ ਤੇ ਤੇਲ ਪਵਾਇਆ 1800 ਦਾ। ਖਾ ਜੂ। ਬੰਦ ਕਰਕੇ ਤੇਲ ਪਾਓ ਗੱਡੀ ਦਾ।
ਲਾ ਲੈਂਦੇ ਨੇ।
ਬਸ।
ਓ ਚਾਚਾ, ਬਸ।
ਤੇ ਕਸ਼ਮੀਰ ਨੂੰ ਲੱਗ ਗਈ ਭੁੱਖ। ਤੇ ਕਸ਼ਮੀਰ ਕਿੱਥੇ ਬਹਿ ਗਿਆ? ਆਇਆ ਨੂਰ ਦੀ ਮੰਮੀ ਵਾਂਗੂ ਅੱਜ ਆਹ ਖਾਂਦੇ ਆ ਜੀ। ਕੀ ਖਾਂਦੇ ਆ?
ਸਮੋਸੇ।
ਇਹਦਾ ਲਾੜਾ ਜੇਰ, ਇਹਦਾ ਢਾਬਾ ਇਹ। ਨੂਰ ਦੀ ਮੰਮੀ ਕਹਿੰਦਾ ਅੱਜ ਸੇਵੀਆਂ ਬਣਾਈਆਂ ਹੈਂ। ਨੂਰ ਦੀ ਮੰਮੀ ਕਹਿੰਦੀ ਸਮੋਸੇ, ਛੋਲੇ, ਹਾਏ। ਅਸੀਂ ਪਹੁੰਚ ਗਏ ਬਾਬੇ ਦੀ ਦਰਗਾਹ ਤੇ ਜੀ, ਮਲੇਰਕੋਟਲੇ ਜੀ। ਤੇ ਨਿਆਜ਼ ਲੈਣੇ ਆ ਬਾਬੇ ਦੀ ਜੀ। ਕਰਾ ਦਿਓ ਦਰਸ਼ਨ ਇਧਰੋਂ।
ਚਾਰ ਥਾਂ ਨਿਆਜ਼, ਤੇਲ ਚਿਰਾਗ ਪਾਉਣਾ ਚਾਰ ਥਾਂ ਜੀ।
ਹੋਰ ਬਾਈ ਜੀ? ਹੋਰ ਬਸ ਜੀ ਬਸ।
ਇੱਕ ਆਹ ਦੇ ਦੀ ਮੈਨੂੰ ਤੂੰ।
ਧੂਫਾਂ ਦੇ ਦੇ ਜੀ, ਧੂਫਾਂ ਲਾ ਦਾਂਗੇ ਜੀ। ਤੇ ਬਾਬੇ ਦੇ ਆਏ ਆ, ਤੁਹਾਨੂੰ ਦਿਖਾਉਣੇ ਆ ਬਾਬੇ ਦੀ ਦਰਗਾਹ ਸਾਰੀ ਅੰਦਰ ਨਾ। ਦੇਖ, ਜੁੜੇ ਰਹੋ ਸਾਡੇ ਬਲੌਗ ਨਾਲ, ਦੱਸਾਂਗੇ ਸਾਰਾ ਗੱਲਬਾਤ। ਚੱਲਦੇ ਰਹੋ ਜੀ। ਪੀਰ ਮਲੇਰਕੋਟਲੇ ਵਾਲੇ ਦੇ, ਮੇਰੀ ਸਰਕਾਰ ਦੇ ਆਏ ਆ ਜੀ। ਤੇ ਵਿਦਵਾਨ ਸਾਥੋਂ ਦੂਰ ਰਹਿਣ ਜੀ, ਮਨ 'ਚ ਸਰਧਾ ਹੁੰਦੀ ਹੈ, ਜਿਹਦੇ ਪ੍ਰਤੀ ਹੈਗੀ ਆ ਉਹ ਰਹੂਗੀ ਸਾਰੀ ਉਮਰ ਜੀ, ਹਨਾ। ਸਮਾਨ ਲੈ ਲਿਆ ਤਕਰੀਬਨ ਸਾਰਾ ਇੱਧਰ ਤੇ 100-100 ਰੁਪਏ ਦਾ ਸਮਾਨ ਹੋ ਗਿਆ ਸਾਰਾ। ਆ ਜਾਓ ਕਰਾਂ ਮਿੱਤਰੋ, ਆਇਓ ਚਲੀਏ। ਤੇ ਹੁਣ ਤਕਰੀਬਨ ਸਾਰੇ ਕਿਤੇ ਸਾਰਾ ਭਰਦੀ ਰਹਿੰਦੇ ਤਕਰੀਬਨ ਹਰ ਵੀਰਵਾਰ, ਤੇ ਹਰ ਵੀਰਵਾਰ ਸੰਗਤ ਇੱਥੇ ਜੁੜੀ ਰਹਿੰਦੀ ਆ। ਤੇ ਇਸੇ ਕਰਕੇ ਕਹਿੰਦੇ ਵੀ ਜਿਹੜਾ ਭਰਾ ਆਉਂਦੇ ਆ, ਦਿਲੋਂ ਧੰਨਵਾਦ ਆ ਉਹਨਾਂ ਦਾ ਜਿਹੜੇ ਮੰਨਦੇ ਆ, ਹਨਾ। ਪਰ ਵੀ ਕਿਸੇ ਨੂੰ ਕਦੇ ਵੀ ਮਾੜਾ ਨਾ ਬੋਲੋ, ਵਿੱਚ ਲੱਗ ਜਾਂਦੇ ਆ ਤੁਸੀਂ ਸਿੱਖ ਨਹੀਂ ਯਾਰ। ਇੱਕ ਬਾਬਾ ਜੀ ਦੇ ਬਾਕ ਹੋਏ ਹੋਏ ਆ, ਹਾਂ ਦਾ ਨਾਰਾ ਮਾਰਿਆ ਸੀਗਾ ਬਾਬੇ ਨੇ ਨਾ। ਤੇ ਆਪਾਂ ਮੰਨਦੇ ਆ, ਦਿਲੋਂ ਮੰਨਦੇ ਆ ਨਾ। ਧਰਮ ਜਿਹੜਾ ਵੀ ਮਰਜ਼ੀ ਆ ਚੰਗਾ ਹੁੰਦਾ ਗਾ, ਧਰਮ ਕੋਈ ਮਾੜਾ ਨਹੀਂ ਹੁੰਦਾ। ਠੇਕੇਦਾਰ ਆਗੂ ਮਾੜੇ ਹੁੰਦੇ ਆ, ਜਿਹੜੇ ਲੜਾਉਣ ਵਾਲੇ ਹੁੰਦੇ ਆ ਉਹ ਮਾੜੇ ਹੁੰਦੇ ਆ। ਤੁਸੀਂ ਦੇਖੋ ਸਜਿਆ ਹੋਇਆ ਬਾਬੇ ਦੀ ਦਰਗਾਹ, ਆ ਜਾਓ ਦਿਖਾ ਦੇ ਪਰ ਸਾਰੇ ਕਿਤੇ। ਬਾਬੇ ਦਾ ਨਾਮ ਲੈ ਕੇ ਅਸੀਂ ਬਲੌਗਿੰਗ ਸ਼ੁਰੂ ਕਰੀ ਆ। ਅੱਜ ਬਾਬੇ ਦੇ ਨਾਂ ਦੀ ਬਲੌਗਿੰਗ ਚੱਲੂਗੀ ਸਾਡੀ। ਕਿੱਧਰ ਦੀ ਜੀ? ਇਹ ਇੱਧਰ ਉੱਧਰ ਵਾਲਾ ਜਾਂਦੇ ਹੁੰਦੇ ਆ। ਇੱਧਰ ਦੀ ਜਾਂਦੇ ਆ। ਆਹ ਸੀ ਨਾ, ਭੀੜ ਖਾਸੀ ਲੱਗਦੀ ਆ।
ਭੀੜ ਮੈਂ ਕਿਤੇ ਖਾਣਾ ਖਾਂਦਾ ਭੀੜ ਨਾਰਮਲੀ।
ਮੈਨੂੰ ਕੈਮਰਾਮੈਨ ਬਣਾ ਰੱਖਿਆ ਹੈਗਾ।
ਆ ਜਾਓ ਜੀ, ਤੁਹਾਨੂੰ ਦਿਖਾਈਏ ਜੀ ਦਰਗਾਹ ਬਾਬੇ ਦੀ ਜੀ।
ਤੁਰੇ ਚਲੋ, ਤੁਰੇ ਚਲੋ, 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 ਚਲੋ।
ਵੀਰੂ, ਆਹ 10 ਰੁਪਏ ਫੜਾ ਦੇ।
ਚਲੋ, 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 ਚਲੋ।
ਮੱਥਾ ਦੇ। ਜੈ ਮੇਰੇ ਪੀਰ ਦੀ। ਸਾਰਾ ਤੁਹਾਨੂੰ ਇੱਥੇ ਕੰਧਾਂ ਵਿਖਾਵਾਂਗੇ, ਕੰਧਾਂ ਜਿਹੜੀਆਂ ਰਾਤੇ ਰਾਤ ਬਿਨ ਸੀਮੈਂਟ ਤੋਂ, ਠੀਕ ਆ, ਬਿਨ ਗਾਰੇ ਤੋਂ ਚਿਣੀਆਂ ਹੋਈਆਂ ਨੇ ਇੱਕ ਰਾਤ ਦੇ ਵਿੱਚ। ਵੇਖੋ ਠੋਲੂ ਕਿੱਦਾਂ ਚਿਣੇ ਹੋਏ ਨੇ। ਹੈਂ?
ਜੈ ਮੇਰੇ ਪੀਰ ਦੀ, ਮੇਰੇ ਸ਼ਾਹ ਫਕੀਰ ਦੀ। ਜੇਠ ਦੀ ਚੌਂਕੀ ਵੇਲੇ ਇੰਨੀ ਕੁ ਭੀੜ ਹੁੰਦੀ ਹੈ, ਫਿਰ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ।
ਆ ਜਾਓ ਫਟਾਫਟ।
ਆ ਜਾਓ ਵੀਰ, ਤਾਂ ਬੰਦ ਕਰੀਏ। ਚਲੋ ਜੀ, ਚਲੋ ਜੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਮੇਰੇ ਪੀਰ ਸ਼ਹਿਨਸ਼ਾਹ ਦੀ। ਖੜ ਜਿਓ ਮੁੰਡਿਆ, ਖੜ ਜੀ ਤੇ ਮੁੰਡਿਆ, ਜੈ ਮੇਰੇ ਪੀਰ। ਆ ਕੰਧਾਂ ਆ ਗਈਆਂ ਉਹ। ਹੋਰ ਜੀ ਭਾਜੀ, ਚੜ੍ਹਦੀ ਕਲਾ। ਧੰਨਵਾਦ, ਧੰਨਵਾਦ ਜੀ। ਆ ਕੰਧਾਂ ਆਈਆਂ ਬਾਬਾ ਦੀਆਂ।
ਹਾਂ ਬਾਬੂ ਜੀ, ਰਾਈ ਦਾ ਭਲਾ, ਦਾਤਾ ਰਾਈ ਰੱਖੇ, ਤੁਹਾਡੀਆਂ ਆਸਾਂ ਪੂਰੀਆਂ ਹੋਣ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣ।
ਆ ਕੰਧਾਂ ਆ ਗਿਆ, ਦੇਖੋ ਜੀ, ਬਿਨ ਕਿਸੇ ਚੀਜ਼ ਤੋਂ ਰਾਤੇ ਰਾਤ ਚਿਣੀਆਂ ਗਈਆਂ ਇਹ, ਰਾਤੇ ਰਾਤ। ਇੰਨੀ ਸ਼ਕਤੀ ਹੈ ਮੇਰੇ ਪੀਰ ਚ, ਸ਼ਹਿਨਸ਼ਾਹ ਚ। ਮੈਂ ਇਹੀ ਗੱਲ ਕਹਿਣਾ ਵੀਰ ਮੇਰੇ, ਵਿਦਵਾਨ ਦੂਰ ਰਹਿਣ, ਜਿਹਨੂੰ ਚੰਗੀ ਲੱਗੀ ਸ਼ੇਅਰ ਕਰਿਓ, ਜਿਹਨੂੰ ਨਹੀਂ ਚੰਗੀ ਲੱਗੀ ਤੁਹਾਨੂੰ ਦਰਸ਼ਨ ਕਰਾਉਣੇ ਉਹ ਨਾ ਕਰਿਓ ਨਾ। ਇਹ ਸਾਨੂੰ ਇਹਦੀ ਕੋਈ ਗੱਲ ਨਹੀਂ ਹੈਗੀ ਵੀ ਜਿਹਦਾ ਵੀ ਦਿਲ ਕਰੇ ਵੀਡੀਓ ਸ਼ੇਅਰ ਕਰੋ। ਮੂਹਰਲੇ ਦਿਖਾ ਦੇ ਸਾਰਾ। ਹਾਂਜੀ ਬਾਈ ਜੀ, ਠੀਕ ਠਾਕ ਜੀ। ਹਾਂ, ਬਾਬੇ ਦੇ ਆ ਗਏ, ਇਧਰ ਮਾਰ ਮੁੰਡੇ, ਬਾਬੇ ਦੇ ਆ ਗਏ। ਹਾਂ, ਉਹੀ ਗੱਲ ਕਹਿੰਦੇ ਵੀ ਵਿਦਵਾਨ ਦੂਰ ਰਹਿਣ। ਜੈ ਮੇਰੇ ਪੀਰ ਦੀ, ਜੈ ਮੇਰੇ ਪੀਰ ਮੇਰੇ ਸ਼ਾਹ ਫਕੀਰ। ਹਾਂਜੀ।
ਹਾਂਜੀ ਬਾਈ ਜੀ, ਅੱਜ ਆਏ ਸੀ ਬਾਬੇ ਪੀਰ ਕੋਟਲੇ ਵਾਲੇ ਦੀ ਇੱਥੇ ਹਨਾ, ਸੁੱਖਾਂ ਸੁੱਖਦੇ ਆ ਜੀ ਪੂਰੀਆਂ ਹੁੰਦੀਆਂ ਹਨਾ। ਤੇ ਅੱਜ ਆਏ ਸੀ ਬਾਬੇ ਦਾ ਮੱਥਾ ਟੇਕਿਆ ਗਿਆ, ਦਿਲ ਨੂੰ ਸਕੂਨ ਹੋਇਆ ਗਾ। ਅੱਜ ਵੀਰਵਾਰ ਸੀ, ਵੀਰਵਾਰ ਵਾਲੇ ਦਿਨ ਅਕਸਰ ਹੀ ਇੱਥੇ ਬਾਬੇ ਦਾ ਇਕੱਠ ਹੁੰਦਾ ਹੈਗਾ। ਆਏ ਵੀਰਵਾਰੀ ਮੇਲਾ ਭਰਦਾ ਨਾ ਮਲੇਰਕੋਟਲੇ। ਤੇ ਪੀਰ ਦੇ ਆਏ ਸੀ, ਪੀਰ ਮੂਹਰੇ ਅਰਦਾਸ ਕਰੀ ਆ ਵੀ ਸੁੱਖ ਸਾਂਦ ਰੱਖੀ ਤੇ ਚੜ੍ਹਦੀ ਕਲਾ ਚ। ਤੇ ਬੰਦੇ ਕਰੀ ਜਾਂਦੇ ਆ ਸ਼ਾਪਿੰਗ, ਸਾਨੂੰ ਇਕੱਲਿਆਂ ਨੂੰ ਛੱਡ ਕੇ।
ਕੜਾਈਆਂ ਪਤੀਲੇ ਚੱਕੀ ਖੜੇ ਆ।
ਹੈਂ?
ਕੜਾਈਆਂ ਪਤੀਲੇ ਚੱਕੀ ਖੜੇ ਆ।
ਅੱਡ ਹੋਣ ਦੀ ਤਿਆਰੀ ਤਾਂ ਨਹੀਂ ਕਿਸੇ ਦੀ? ਹੈਂ?
ਇਹ ਨਾ ਨਾ।
ਹੈਂ?
ਨਾ ਨਾ।
ਅੱਡ ਹੋਣ ਦੀ ਤਿਆਰੀ ਹੋਵੇ ਕੋਈ?
ਨਾ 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 ਨਾ।
ਗੱਡੀ ਤੁਹਾਡੇ ਕੋਲੇ, ਸਾਡੇ ਕੋਲੇ ਆ? ਚਾਬੀ ਤੁਹਾਡੇ ਕੋਲੇ ਆ?
ਚਾਬੀ ਨਹੀਂ ਮੇਰੇ ਕੋਲੇ।
ਚਾਬੀ ਨਹੀਂ ਰਣੇ ਕੋਲੇ ਚਾਬੀ।
ਓਏ ਟਰੇ ਲੈ ਲਾ।
ਕੀ ਲੈਣਾ?
ਉਹਦਾ ਲੈਤਾ।
ਆਪਣੇ ਉੱਤੇ ਹੋਈ ਨਹੀਂ ਟਰੇ ਦੀ ਚਰਾਗ ਧਰਨ ਵਾਲੀ।
ਟਰੇ
ਸਟੀਲ ਦੇ ਭਾਂਡੇ ਲੈ ਕੇ ਆਉਣੇ ਯਾਰ।
ਹੈ?
ਮੈਂ ਤਾਂ ਬਾਬੇ ਦੀ ਰੋਟੀ ਖਾਤਰ ਭਾਂਡਾ
ਚਿਰਾਗ ਲਾਉਣ ਵਾਲੀ।
ਟਰੇ ਚਰਾਗ ਲਾਉਣ ਵਾਲੀ।
ਹੈ ਹੀ ਨਹੀਂ ਆ।
ਬਸ ਠੀਕ ਹੈ, ਠੀਕ ਹੈ, ਹੈਗੇ ਦੋਨੇ ਭਾਈ। ਚਲੋ ਓਏ, ਕੜਾਈਆ ਲੈ ਲਿਆ ਮੈਂ ਤਾਂ। ਚਲੋ ਆਹ ਲੈ ਲਿਆ।
ਕਿਹੜਾ ਲੈ ਕੜਾਈ ਆ? ਕੀ ਕਰੇਂਗੇ ਕੜਾਈ ਦਾ?
ਇਹ ਵੀ ਕਰਾਂਗੇ ਕੰਮ।
ਵੱਡੀਆਂ ਕੜਾਈਆਂ, ਛੋਟੀਆਂ ਕੜਾਈਆਂ।
ਬਹੁਤ ਕੁਝ ਦਿੱਤਾ ਬਾਬੇ ਨੇ।
ਚਲੋ ਉਹ ਕਾਲ ਦੇ ਮਸਾਂ ਕਹਿੰਦੀ ਆ ਵੀ ਲੈ ਜਾ, ਹੋਰ ਵੀ ਲੈ ਮੈਨੂੰ ਕਹਿੰਦੀ ਫੜ ਕੇ।
ਐ ਤਾਂ ਨਹੀਂ ਪਤਾ ਕਿੰਨੇ ਦਾ ਜੀ।
100 ਹੀ ਦਿੱਤਾ ਸੀ ਪਹਿਲਾਂ।
ਚਾਚੇ ਕੋਲੇ ਚਾਬੀ ਸਾਰਾ ਗੱਡੀ 'ਚ।
ਇਹਨੂੰ ਸਮਾਨ ਧਰਾ ਗਿਆ ਗੱਡੀ।